ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਕਮੀਜ਼ ਦੀ ਕਟਾਈ ਦੱਸਾਂਗੇ। ਲਾਈਨਿੰਗ ਤੇ ਕਮੀਜ਼ ਦੀਆਂ ਆਪਾਂ ਇਕੱਠੀਆਂ ਕਾਟਾਂ ਕਿਵੇਂ ਪਾ ਸਕਦੇ ਹਾਂ, ਉਹਦੇ ਬਾਰੇ ਦੱਸਾਂਗੇ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੈਂਥ ਕਟਿੰਗ ਕਰ ਲੈਣੀ ਆ ਤੇ ਘੇਰਾ ਮਿਣ ਕੇ ਆਪਾਂ ਕਟਿੰਗ ਕਰ ਲੈਣਾ। ਹੁਣ ਆਪਾਂ ਇਹਦੀ ਲੈਂਥ ਉਤਾਰਦੇ ਹਾਂ ਪਹਿਲਾਂ। ਇਕਤਾਲੀ ਇੰਚ ਲੈਂਥ ਆ ਜੀ ਆਪਣੇ ਕੋਲ ਤੇ ਆਪਾਂ ਚਾਰ ਇੰਚ ਵੱਧ ਕਟਿੰਗ ਕਰਾਂਗੇ ਮਾਰਜਨ ਲਈ। ਪੰਤਾਲੀ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ। ਪੰਤਾਲੀ ਇੰਚ ਤੇ ਨਿਸ਼ਾਨ ਲਾ ਲਿਆ ਜੀ ਆਪਾਂ। ਘੇਰਾ ਆਪਾਂ ਰੱਖਣਾਗਾ ਜੀ ਅਠਾਰਾਂ ਇੰਚ। ਅਠਾਰਾਂ ਦੇ ਵਿੱਚ ਚਾਰ ਇੰਚ ਆਪਾਂ ਪਲੱਸ ਕਰ ਦੇਣਾ, ਬਾਈ ਇੰਚ ਆਪਾਂ ਕਟਿੰਗ ਕਰਾਂਗੇ। ਬਾਈ ਇੰਚ ਤੇ ਆਪਾਂ ਸਾਰੇ ਨਿਸ਼ਾਨ ਲਾ ਕੇ ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਦਿੰਦੇ ਆ ਜੀ। ਕਟਿੰਗ ਕਰਕੇ ਆਪਾਂ ਇਹਨੂੰ ਫਿਰ ਦਿਖਾਉਂਦੇ ਆ। ਹੁਣ ਆਪਾਂ ਲਾਈਨਿੰਗ ਕਟਿੰਗ ਕਰਨੀ ਹੈ ਜੀ। ਕਮੀਜ਼ ਦਾ ਆਪਾਂ ਪੱਲਾ ਲਾਹ ਲਿਆਗਾ। ਕਮੀਜ਼ ਦੀ ਲੰਬਾਈ ਹੈਗੀ ਸੀ ਜੀ ਇਕਤਾਲੀ ਇੰਚ। ਹੁਣ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇੱਧਰ, ਪੂਰਾ ਆਪਾਂ ਇਹਨੂੰ ਇਕਤਾਲੀ ਇੰਚ ਹੀ ਕਟਿੰਗ ਕਰਨਾ, ਵੱਧ ਨਹੀਂ ਮਾਰਜਨ ਲਈ ਕਟਿੰਗ ਕਰਨਾ। ਜਿੰਨੀ ਆਪਣੀ ਕਮੀਜ਼ ਦੀ ਲੰਬਾਈ ਹੋਊਗੀ, ਆਪਾਂ ਉਨੀ ਲਾਈਨਿੰਗ ਕਟਿੰਗ ਕਰਨੀ ਆ। ਇਕਤਾਲੀ ਇੰਚ ਤੇ ਹੁਣ ਆਪਾਂ ਨਿਸ਼ਾਨ ਲਾ ਲੈਣਾਗਾ। ਉਹ ਆਪਾਂ ਪੰਤਾਲੀ ਇੰਚ ਕਟਿੰਗ ਕੀਤਾ ਸੀ ਜੀ। ਇਹਨੂੰ ਆਪਾਂ ਪੂਰਾ ਜਿੰਨੀ ਕਮੀਜ਼ ਦੀ ਲੰਬਾਈ ਆ ਉਨੀ ਕਟਿੰਗ ਕਰਾਂਗੇ, ਇਕਤਾਲੀ ਇੰਚ। ਤੇ ਘੇਰੇ ਲੋਟ ਜੀ ਆਪਾਂ ਇੱਕ ਇੰਚ ਵੱਧ ਵੀ ਕਟਿੰਗ ਕਰ ਸਕਦੇ ਹਾਂ, ਅੱਧਾ ਇੰਚ ਵੀ। ਉਹ ਆਪਾਂ ਲਾਈਨਿੰਗ ਦੇ ਹਿਸਾਬ ਨਾਲ ਦੇਖਣਾ ਹੁੰਦਾ ਵੀ ਕਿੰਨੀ ਕੁ ਹੈ ਜੀ ਆਪਣੇ ਕੋਲੇ ਲਾਈਨਿੰਗ ਆ। ਉਧਰੋਂ ਆਪਾਂ ਬਾਈ ਇੰਚ ਕਟਿੰਗ ਕੀਤਾ ਸੀ ਜੀ, ਇੱਥੋਂ ਆਪਾਂ ਤੇਈ ਇੰਚ ਕਟਿੰਗ ਕਰਾਂਗੇ, ਕਿਉਂਕਿ ਲਾਈਨਿੰਗ ਸ਼ਰਿੰਕ ਹੋ ਜਾਂਦੀ ਹੈਗੀ। ਵੈਸੇ ਤਾਂ ਮੈਂ ਵਾਸ਼ ਕਰਕੇ ਲਾਉਣੀ ਆ ਲਾਈਨਿੰਗ ਨੂੰ, ਵਾਸ਼ ਕਰਕੇ ਹੀ ਤੁਸੀਂ ਲਗਾਇਓ, ਪਰ ਫਿਰ ਵੀ ਆਪਾਂ ਮਾਰਜਨ ਲਈ ਇੱਕ ਇੰਚ ਵੱਧ ਕਟਿੰਗ ਕਰਾਂਗੇ, ਕਿਉਂਕਿ ਕਈ ਵਾਰ ਸੂਟ ਆਪਾਂ ਬਾਅਦ ਚੋਂ ਵਾਸ਼ ਕਰਦੇ ਹਾਂ, ਘਰੇ ਵਾਸ਼ ਕਰ ਲੈਂਦੇ ਆਂਗੇ, ਉਹਦੇ ਨਾਲ ਕੋਈ ਪ੍ਰੋਬਲਮ ਨਾ ਹੋਵੇ। ਇੱਕ ਇੰਚ ਆਪਾਂ ਵੱਧ ਹੀ ਕਟਿੰਗ ਕਰਾਂਗੇ। ਲਓ ਜੀ, ਹੁਣ ਆਪਾਂ ਲਾਈਨਿੰਗ ਵੀ ਕਟਿੰਗ ਕਰ ਲਈਏ।
ਲਓ ਜੀ, ਹੁਣ ਆਪਾਂ ਇਹਨੂੰ ਲਾਈਨਿੰਗ ਨੂੰ ਤੇ ਕਮੀਜ਼ ਨੂੰ ਇਕੱਠਿਆਂ ਹੀ ਕਾਟਾਂ ਪਾਵਾਂਗੇ। ਪਹਿਲਾਂ ਆਪਾਂ ਇੱਕ ਪੱਲਾ ਲਾਈਨਿੰਗ ਦਾ ਚੱਕ ਕੇ ਰੱਖ ਦਾਂਗੇ। ਹੁਣ ਆਪਾਂ ਇੱਕ ਪੱਲਾ ਕਮੀਜ਼ ਦਾ ਲਵਾਂਗੇ। ਆ ਦੇਖੋ, ਇਹਨੂੰ ਇਸ ਤਰ੍ਹਾਂ ਪਹਿਲਾਂ ਆਪਾਂ ਲਾਈਨਿੰਗ ਵਿਛਾ ਲੈਣੀ ਹੈ ਜੀ, ਫਿਰ ਆਪਾਂ ਕਮੀਜ਼ ਦਾ ਪੱਲਾ ਵਿਛਾ ਲਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਬਰਾਬਰ ਕਰਕੇ ਇਸ ਤਰ੍ਹਾਂ ਜੀ ਇਹਨੂੰ ਆਪਾਂ ਫੋਲਡ ਕਰ ਲੈਣਾ। ਇਹਨੂੰ ਇਧਰੋਂ ਆਪਾਂ ਫੋਲਡ ਕਰ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਲਾਈਨਿੰਗ ਨੂੰ ਫੋਲਡ ਕਰ ਲੈਣਾ। ਹਾਂਜੀ, ਆ ਦੇਖੋ, ਆਪਾਂ ਪਹਿਲਾਂ ਲਾਈਨਿੰਗ ਵਿਛਾਈ ਸੀ, ਫਿਰ ਆਪਾਂ ਕਮੀਜ਼ ਦਾ ਪੱਲਾ ਰੱਖ ਕੇ ਇਹਨੂੰ ਫੋਲਡ ਕਰ ਲਿਆ ਤੇ ਦੋਨੇ ਪੱਲੇ ਆਪਾਂ ਇਸੇ ਤਰ੍ਹਾਂ ਹੀ ਫੋਲਡ ਕਰ ਲਏ ਨੇ। ਪ੍ਰੈਸ ਕਰਕੇ ਆਪਾਂ ਇਹਨੂੰ ਇਹਦੀ ਕਰੀਜ਼ ਬਣਾ ਲਈਏ। ਓਪਨ ਪਾਸਾ ਜੀ ਮੈਂ ਮੇਰੇ ਵਾਲੀ ਸਾਈਡ ਰੱਖਿਆ, ਇਧਰੋਂ ਆਪਾਂ ਕਾਟਾਂ ਪਾਵਾਂਗੇ ਤੇ ਹੁਣ ਇਹਦੀਆਂ ਲਾਈਨਿੰਗ ਦੀਆਂ ਤੇ ਕਮੀਜ਼ ਦੀਆਂ ਇਕੱਠੀਆਂ ਕਾਟਾਂ ਪੈ ਜਾਣਗੀਆਂ। ਸਾਰਿਆਂ ਤੋਂ ਪਹਿਲਾਂ ਜੀ ਆਪਾਂ ਤੀਰਾ ਮਿਣਾਂਗੇ। ਤੀਰਾ ਮਿਣ ਕੇ ਆਪਾਂ ਨਿਸ਼ਾਨ ਲਾਵਾਂਗੇ। ਤੀਰਾ ਆਪਣੇ ਕੋਲੇ ਤੇਰਾਂ ਇੰਚ ਆ ਜੀ। ਤੁਸੀਂ ਅੱਧਾ ਇੰਚ ਮਾਰਜਨ ਲਈ ਵੀ ਵੱਧ ਰੱਖ ਸਕਦੇ ਹੋ, ਇੱਕ ਇੰਚ ਵੀ ਰੱਖ ਸਕਦੇ ਹੋ, ਕੱਪੜੇ ਦੇ ਹਿਸਾਬ ਨਾਲ ਵੀ ਕੱਪੜਾ ਕਿਸ ਤਰ੍ਹਾਂ ਦਾ ਉਸ ਹਿਸਾਬ ਨਾਲ ਤੁਸੀਂ ਮਾਰਜਨ ਰੱਖ ਸਕਦੇ ਹੋਗੇ। ਤੇ ਹੁਣ ਆਪਾਂ ਇਹਨੂੰ ਪੌਣੇ ਸੱਤ ਇੰਚ ਤੇ ਨਿਸ਼ਾਨ ਲਾਵਾਂਗੇ। ਅੱਧਾ ਇੰਚ ਵੱਧ ਰੱਖ ਕੇ ਜੀ ਸਾਢੇ ਤੇਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਮੋਢਾ ਆਪਣੇ ਕੋਲੇ ਹੈਗਾ ਜੀ, ਮੋਢੇ ਦਾ ਆਪਾਂ ਨਿਸ਼ਾਨ ਲਾਵਾਂਗੇ ਪੌਣੇ ਅੱਠ। ਇਸ ਤਰ੍ਹਾਂ ਆਪਾਂ ਪਹਿਲਾਂ ਨਿਸ਼ਾਨ ਲਾ ਲਿਆ ਤੀਰੇ ਦਾ ਇੱਧਰ ਨੂੰ ਤੇ ਇੱਧਰ ਨੂੰ ਆਪਾਂ ਮੋਢੇ ਦਾ ਨਿਸ਼ਾਨ ਲਾ ਲਿਆ ਅੱਠ ਇੰਚ ਤੇ। ਅੱਧਾ ਇੰਚ ਆਪਾਂ ਇੱਧਰੋਂ ਵੱਧ ਰੱਖਿਆ ਜੀ ਤੀਰੇ ਲਈ, ਇੱਕ ਇੰਚ ਵੀ ਵੱਧ ਰੱਖ ਸਕਦੇ ਹਾਂ, ਅੱਧਾ ਇੰਚ ਵੀ ਵੱਧ ਰੱਖ ਸਕਦੇ ਹਾਂ। ਤੇ ਇੱਧਰੋਂ ਆਪਾਂ ਮੋਢਾ ਲਾਇਆ ਪੌਣੇ ਅੱਠ ਤੇ ਨਿਸ਼ਾਨ ਲਗਾ ਕੇ। ਹੁਣ ਆਪਾਂ ਸਭ ਤੋਂ ਪਹਿਲਾਂ ਛਾਤੀ ਦੇਖਾਂਗੇ, ਸਤਾਰਾਂ ਇੰਚ ਤੇ ਆ ਜੀ। ਉਸ ਤੋਂ ਬਾਅਦ ਹੁਣ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਕਮਰ ਆਪਣੀ ਪੰਦਰਾਂ ਇੰਚ ਤੇ ਆ, ਅੱਠ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ ਕਿਉਂਕਿ ਪਲੋਈਆਂ ਪੈਣਗੀਆਂ। ਇੱਕ ਇੰਚ ਆਪਾਂ ਵੱਧ ਲਾਇਆ ਸੋਲਾਂ ਇੰਚ ਤੇ। ਇੱਥੋਂ ਜੀ ਆਪਾਂ ਲਾਵਾਂਗੇ ਸਾਢੇ ਚੌਦਾਂ ਇੰਚ ਤੇ। ਵੈਸੇ ਤਾਂ ਆਹ ਵਾਲੀ ਸਿਲਾਈ ਦਾ ਜਿਹੜਾ ਨਿਸ਼ਾਨ ਲਾਉਂਦੇ ਆ ਸਾਢੇ ਪੰਦਰਾਂ ਇੰਚ ਤੇ ਪਰਫੈਕਟ ਹੁੰਦਾਗਾ। ਕਿਸੇ ਦੀ ਹਾਈਟ ਛੋਟੀ ਹੁੰਦੀ ਹੈ ਜੀ, ਕੋਈ ਘੱਟ ਪਹਿਨਦਾਗਾ, ਉਹਦੇ ਲਈ ਆਪਾਂ ਸਾਢੇ ਚੌਦਾਂ ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਹੁਣ ਆਪਾਂ ਦੇਖਦੇ ਹਾਂ ਜੀ ਹਿੱਪ, ਹਿੱਪ ਦਾ ਨਿਸ਼ਾਨ ਲਾਉਣਾ।
ਹਿੱਪ ਆਪਣੇ ਕੋਲੇ ਹੈਗੀ ਹੈ ਜੀ ਅਠਾਰਾਂ ਇੰਚ। ਹਿੱਪ ਆਪਾਂ ਪੂਰੇ ਤੇ ਹੀ ਲਾਵਾਂਗੇ ਨਿਸ਼ਾਨ। ਆਹ ਵਾਲੇ ਨਿਸ਼ਾਨ ਨੂੰ ਆਪਾਂ ਇੱਥੋਂ ਮਿਲਾ ਲੈਣਾ, ਇਹਨੂੰ ਇੱਥੋਂ ਮਿਲਾ ਲੈਣਾ। ਠੀਕ ਹੈ ਜੀ, ਹੁਣ ਆਪਾਂ ਇਹਦੀ ਇੱਥੋਂ ਗੁਲਾਈ ਪਾ ਕੇ ਇਹਨੂੰ ਆਪਾਂ ਇੱਥੋਂ ਕਟਿੰਗ ਕਰ ਲੈਣਾ। ਫਿਰ ਇਸ ਤੋਂ ਬਾਅਦ ਜੀ ਪਲੇਟਾਂ ਦੇ ਨਿਸ਼ਾਨ ਲੱਗਣਗੇ ਪਲੋਈਆਂ ਦੇ। ਹੁਣ ਇਹਨੂੰ ਆਪਾਂ ਪਹਿਲਾਂ ਇੱਥੋਂ ਇਕੱਠੇ ਹੀ ਪੱਲੇ ਕਟਿੰਗ ਕਰ ਲਾਂਗੇ। ਤੇ ਇਧਰੋਂ ਆਪਾਂ ਇਹਨੂੰ ਜਿੰਨਾ ਵੀ ਲਾਈਨਿੰਗ ਜਾਂ ਕੱਪੜਾ ਵੱਧ ਘੱਟ ਆ ਬਰਾਬਰ ਕਰ ਲਾਂਗੇ ਹਲਕੀ ਜਿਹੀ ਕਟਿੰਗ ਕਰਕੇ। ਉੱਪਰ ਵਾਲੇ ਪੱਲੇ ਨੂੰ ਚੱਕ ਕੇ ਜੀ ਆ ਦੇਖੋ ਅੱਧੇ ਇੰਚ ਦੀ ਆਪਾਂ ਕਾਟ ਪਾ ਲੈਣੀ ਆ ਇਸ ਤਰ੍ਹਾਂ। ਇੱਥੋਂ ਆਪਾਂ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਲਾਉਣੇ ਆ ਜੀ। ਪਲੋਈਆਂ ਹੈਗੀਆਂ ਨੇ ਆਪਣੇ ਕੋਲੇ ਦਸ ਇੰਚ ਤੇ ਸਾਢੇ ਦਸ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਇਧਰੋਂ ਆਪਾਂ ਰੱਖਾਂਗੇ ਜੀ ਸਾਢੇ ਤਿੰਨ ਇੰਚ, ਇੱਥੋਂ ਆਪਾਂ ਸੱਤ ਇੰਚ ਰੱਖਾਂਗੇ ਜੀ। ਇਧਰੋਂ ਆਪਾਂ ਸਾਢੇ ਤਿੰਨ ਇੰਚ ਤੇ ਰੱਖਾਂਗੇ। ਇੱਥੋਂ ਆਪਾਂ ਢਾਈ ਇੰਚ ਦਾ ਗੈਪ ਰੱਖਣਾ ਹੁੰਦਾ ਜੀ, ਜਿਹੜਾ ਕਿ ਨਾਰਮਲ ਨਾਪ ਹੁੰਦਾਗਾ। ਜਿਹੜਾ ਘੱਟ ਨਾਪ ਹੁੰਦਾਗਾ, ਜਿਵੇਂ ਪੰਦਰਾਂ ਇੰਚ ਛਾਤੀ ਹੋ ਗਈ, ਸੋਲਾਂ ਇੰਚ, ਉਹਦਾ ਆਪਾਂ ਰੱਖ ਸਕਦੇ ਆਂਗੇ ਦੋ ਇੰਚ ਤੇ। ਉਹਦਾ ਇੱਥੋਂ ਵੀ ਤਿੰਨ ਇੰਚ ਤੇ ਰਹੂਗਾ ਜੀ, ਇਧਰੋਂ ਦੋ ਇੰਚ ਤੇ। ਆਹ ਵਾਲੇ ਨਿਸ਼ਾਨ ਨੂੰ ਆਪਾਂ ਇਧਰੋਂ ਮਿਲਾ ਲੈਣਾ, ਇਹਨੂੰ ਇਧਰੋਂ ਮਿਲਾ ਲੈਣਾ। ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲੇ ਤੇ ਨਿਸ਼ਾਨ ਲਾ ਲਾਂਗੇ। ਲਓ ਜੀ, ਫਿਟਿੰਗ ਦੇ ਨਿਸ਼ਾਨ ਲੱਗ ਗਏ ਨੇ ਆਪਣੇ, ਪਲੋਈਆਂ ਦੇ ਨਿਸ਼ਾਨ ਲੱਗ ਗਏ ਨੇ। ਤੇ ਹੁਣ ਆਪਾਂ ਇਹਨੂੰ ਆਪਣੀ ਕਮੀਜ਼ ਦੀ ਕਟਿੰਗ ਹੋ ਚੁੱਕੀ ਹੈ। ਇਸ ਤੋਂ ਬਾਅਦ ਆਪਾਂ ਬੈਕ ਗਲੇ ਦੀ ਕਟਿੰਗ ਕਰ ਲਾਂਗੇ। ਤੇ ਜੇ ਆਪਾਂ ਬੁਕਰਮ ਪਾ ਕੇ ਗਲਾ ਕਟਿੰਗ ਕਰਨਾ, ਉਹਦੀ ਆਪਾਂ ਕਟਿੰਗ ਨਹੀਂ ਕਰਾਂਗੇ, ਉਹਨੂੰ ਇਸੇ ਤਰ੍ਹਾਂ ਬਣਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਬਾਹਾਂ ਦੀ ਕਟਿੰਗ ਕਰਨੀ ਹੈ। ਲਓ ਜੀ, ਆ ਜਿਹੜਾ ਆਪਣੇ ਕੋਲ ਸਾਈਡ ਤੋਂ ਕਮੀਜ਼ ਦੇ ਕੱਪੜਾ ਲਿਆ ਸੀ, ਇਹਦੀਆਂ ਆਪਾਂ ਬਾਹਾਂ ਕਟਿੰਗ ਕਰਦੇ ਹਾਂ। ਪੰਦਰਾਂ ਇੰਚ ਆਪਣੇ ਕੋਲੇ ਬਾਂਹ ਦੀ ਲੰਬਾਈ ਆ ਜੀ, ਸਤਾਰਾਂ ਇੰਚ ਆਪਾਂ ਇਹਨੂੰ ਕਟਿੰਗ ਕਰ ਲਾਂਗੇ, ਦੋ ਇੰਚ ਆਪਾਂ ਵੱਧ ਰੱਖ ਕੇ, ਕਿਉਂਕਿ ਇਹਦੇ ਫੁੱਲਾਂ ਦਾ ਹਿਸਾਬ ਰੱਖਣਾ, ਇਸ ਕਰਕੇ ਆਪਾਂ ਕੱਲਾ ਕੱਲਾ ਪੱਲਾ ਲਾਉਂਦੇ ਆਂਗੇ। ਇਹਨੂੰ ਆਪਾਂ ਇੱਥੋਂ ਚੱਕ ਕੇ ਇਹਦੇ ਉੱਪਰ ਰੱਖ ਲਾਂਗੇ।
ਵੀਡੀਓ ਨੂੰ ਸਕਿਪ ਨਾ ਕਰਿਓ ਜੀ, ਧਿਆਨ ਨਾਲ ਦੇਖ ਲਿਓ, ਫਿਰ ਨਹੀਂ ਕਈ ਵਾਰ ਤੁਹਾਨੂੰ ਡਾਊਟ ਰਹਿ ਜਾਂਦਾ ਵੀ ਆਪਾਂ ਕਿਵੇਂ ਕਾਟ ਪਾਈ ਸੀ। ਦੇਖੋ, ਦੋਨੇ ਪੱਲੇ ਆਪਾਂ ਰੱਖ ਲਏ ਨੇ। ਹੁਣ ਇਹਦੇ ਆਪਾਂ ਫੁੱਲ ਉੱਪਰ ਨੂੰ ਕਰਨੇ ਆ, ਇਹਨੂੰ ਇੱਥੋਂ ਘੁਮਾ ਲਾਂਗੇ। ਤੇ ਬਾਂਹ ਦੀ ਮੂਹਰੀ ਹੈਗੀ ਹੈ ਜੀ ਆਪਣੇ ਕੋਲੇ ਪੰਜ ਇੰਚ, ਪੌਣੇ ਸੱਤ ਇੰਚ ਆਪਾਂ ਰੱਖ ਕੇ ਕਟਿੰਗ ਕਰ ਲਾਂਗੇ ਇਹਨੂੰ। ਇਧਰੋਂ ਜੀ ਆਪਾਂ ਇੱਥੋਂ ਰੱਖਾਂਗੇ ਢਾਈ ਇੰਚ ਤੇ ਨਿਸ਼ਾਨ ਲਾ ਲਾਂਗੇ ਪੌਣੇ ਤਿੰਨ ਇੰਚ ਤੇ। ਬਸ ਇੱਥੋਂ ਇਹਨੂੰ ਇਧਰੋਂ ਆਏ ਆਪਾਂ ਕਾਟ ਪਾ ਦਾਂਗੇ। ਹੁਣ ਪਹਿਲਾਂ ਆਪਾਂ ਇੱਥੋਂ ਇਹਦੀ ਕਾਟ ਪਾ ਦਈਏ, ਫਿਰ ਆਪਾਂ ਇਹਨਾਂ ਪੱਲਿਆਂ ਨੂੰ ਹੀ ਲਾਈਨਿੰਗ ਦੇ ਉੱਪਰ ਰੱਖ ਕੇ ਲਾਈਨਿੰਗ ਕਟਿੰਗ ਕਰ ਲਾਂਗੇ। ਆ ਜਿੰਨਾ ਆਪਾਂ ਮੋਢਾ ਰੱਖਿਆ ਹੁੰਦਾ ਜੀ, ਉਸ ਤੋਂ ਦੋ ਢਾਈ ਇੰਚ ਵੱਧ ਰੱਖਣਾ ਹੁੰਦਾ ਆਹ ਵਾਲੀ ਚੀਜ਼। ਜਿਵੇਂ ਹੁਣ ਆਪਣੇ ਕੋਲੇ ਮੋਢਾ ਹੈਗਾ ਜੀ ਅੱਠ ਇੰਚ, ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਜਿਵੇਂ ਮੋਢਾ ਆਪਣੇ ਕੋਲੇ ਅੱਠ ਇੰਚ ਹੈਗਾ, ਅੱਠ ਤੋਂ ਤੁਸੀਂ ਦੇਖੋ ਸਾਢੇ ਦਸ ਇੰਚ ਹੈਗਾ। ਮਾਰਜਨ ਲਈ ਇੰਨਾ ਬਹੁਤ ਹੁੰਦਾ, ਕਈ ਵਾਰ ਆਪਾਂ ਨੂੰ ਸੂਟ ਖੋਲ੍ਹਣਾ ਪੈ ਜਾਂਦਾ, ਜਾਂ ਦੋ ਢਾਈ ਇੰਚ ਤੁਸੀਂ ਵੱਧ ਰੱਖ ਸਕਦੇ। ਲਓ ਜੀ, ਆਪਾਂ ਕਾਟ ਪਾ ਦਿੱਤੀ ਹੈ। ਹੁਣ ਆਪਾਂ ਬਸ ਲਾਈਨਿੰਗ ਨੂੰ ਨੀਚੇ ਵਿਛਾ ਕੇ ਇਹਨੂੰ ਉੱਪਰ ਰੱਖ ਕੇ ਇਹਦੇ ਬਰਾਬਰ ਹੀ ਲਾਈਨਿੰਗ ਦੀ ਕਟਿੰਗ ਕਰ ਲੈਣੀ। ਠੀਕ ਹੈ ਜੀ। ਹੁਣ ਇੱਥੇ ਤੁਹਾਡਾ ਡਾਊਟ ਰਹੂਗਾ ਕਿ ਤੁਸੀਂ ਬਾਹਾਂ ਦੀ ਕਾਟ ਨਹੀਂ ਪਾਈ ਹੈਗੀ। ਜਿਹੜੀ ਫਰੰਟ ਵਾਲੀ ਕਾਟ ਹੁੰਦੀ ਹੈਗੀ, ਉਹ ਮੈਂ ਜਦੋਂ ਸਟਿਚ ਕਰਦੇ ਆਂ ਜੀ, ਆਪਾਂ ਸਿਲਾਈ ਕਰਦੇ ਆਂ, ਉਦੋਂ ਹੀ ਕਾਟ ਪਾਉਣੀ ਆ। ਨਹੀਂ ਤੁਸੀਂ ਇੱਥੋਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਕਾਟ ਪਾ ਸਕਦੇ ਹੋ। ਠੀਕ ਹੈ ਜੀ। ਇੱਕ ਪੱਲਾ ਚੱਕ ਕੇ ਇਧਰੋਂ ਤੁਸੀਂ ਕਾਟ ਪਾ ਸਕਦੇ ਹੋ। ਮੈਂ ਜਦੋਂ ਸਿਲਾਈ ਕਰਦੀ ਹਾਂ, ਕਮੀਜ਼ ਦੀ ਕਾਟ ਵੀ ਆਪਾਂ ਉਦੋਂ ਹੀ ਪਾਉਂਦੇ ਆ ਜੀ, ਕਿਉਂਕਿ ਤੁਸੀਂ ਦੇਖਿਆ ਹੋਊ ਕਮੀਜ਼ ਕਟਿੰਗ ਕਰਨ ਵੇਲੇ ਮੈਂ ਕਾਟ ਨਹੀਂ ਪਾਈ ਹੈਗੀ ਫਰੰਟ ਕਾਟ, ਤੇ ਬਾਹਾਂ ਦੀ ਕਾਟ ਵੀ ਮੈਂ ਸਿਲਾਈ ਕਰਨ ਵੇਲੇ ਪਾਉਣੀ ਆ ਤੇ ਮੋਢੇ ਦੀ ਕਾਟ ਵੀ। ਠੀਕ ਹੈ ਜੀ। ਹੁਣ ਆਪਣੇ ਸੂਟ ਦੀ ਕਟਿੰਗ ਹੋ ਚੁੱਕੀ ਹੈ। ਜੇ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।